ਪਰ ਮੁੱਖ ਮੰਤਰੀ ਨੇ ਜਿਹੜੀ ਗੱਲ ਕਹੀ ਖਹਿਰਾ ਸਾਹਿਬ ਵੀ ਇਹ ਸਾਡੇ ਨਾਲ ਹੀ ਰਿਹਾ, ਸਾਨੂੰ ਪਤਾ ਹੈ ਇਹ LOP ਬਣਨਗੇ ਜਾਂ ਕੋਈ ਅਹੁਦੇ ਲੈਣੇ ਜਦੋਂ ਹੁੰਦੇ ਨੇ ਇਸ ਤਰੀਕੇ ਨਾਲ ਕਰਦੇ ਨੇ।
ਨਹੀਂ, ਤੁਹਾਡਾ ਕੀ ਖਿਆਲ ਹੈ ਕਿ LOP ਮੈਨੂੰ ਭਗਵੰਤ ਨੇ ਬਣਾਇਆ ਸੀਗਾ? ਇਹ ਤਾਂ ਫੁਲਕਾ ਸਾਹਿਬ ਨੂੰ ਵੀ ਕਢਾਉਣ ਨੂੰ ਫਿਰਦਾ ਸੀ। ਇਹ ਤਾਂ ਸੁੱਚਾ ਸਿੰਘ ਛੋਟੇਪੁਰ ਨੂੰ ਕਢਾਇਆ ਇਸ ਬੰਦੇ ਨੇ ਮਿੱਥ ਕੇ ਕਿ ਜੀ ਇਹਦੀ ਆਡੀਓ ਇੱਕ 2 ਲੱਖ ਰੁਪਏ ਦੀ ਵੀਡੀਓ ਦਿਖਾਈ ਤਾਂ ਕਿਸੇ ਨੂੰ ਹੈ ਨਹੀਂ ਗੀ। ਇਹਨੇ ਕੋਈ ਚੱਜ ਦਾ ਬੰਦਾ ਪੰਜਾਬ ਦੇ ਵਿੱਚ ਨਹੀਂ ਰਹਿਣ ਦਿੱਤਾ। ਡਾਕਟਰ ਗਾਂਧੀ ਨੂੰ ਸਾਈਡਲਾਈਨ ਇਹਨੇ ਕਰਵਾਇਆ ਭਗਵੰਤ ਮਾਨ ਨੇ।
ਜਿਹਨੇ ਸਾਰੇ ਕਢਵਾਏ ਗਏ।
ਇਹ ਮੈਨੂੰ ਕਿੱਥੋਂ ਬਣਾਉਣ ਵਾਲਾ ਸੀ? ਮੈਨੂੰ ਤਾਂ ਜਦੋਂ ਫੁਲਕਾ ਸਾਹਿਬ ਗਏ ਨੇ, ਉਸ ਤੋਂ ਬਾਅਦ 16 MLA ਇਕੱਠੇ ਹੋ ਕੇ ਚੰਡੀਗੜ੍ਹ ਬੈਠ ਕੇ ਉਹਨਾਂ ਨੇ ਹਾਈ ਕਮਾਂਡ ਨੂੰ ਈਮੇਲ ਕਰਤੀ ਕੇਜਰੀਵਾਲ ਨੂੰ ਕਿ ਅਸੀਂ ਆਪਣਾ LOP ਚੁਣ ਲਿਆ ਵਾ। ਉਹ ਤਾਂ ਮਜਬੂਰੀ ਬਸ ਮੈਨੂੰ ਬਣਾਉਣਾ ਪਿਆ ਕਿਉਂਕਿ ਸਾਰੇ MLA ਮੇਰੇ ਨਾਲ ਸੀਗੇ। ਇਹਨੇ ਕਿੱਥੋਂ ਮੈਨੂੰ ਬਣਵਾ ਲਿਆ?
ਜਿਹੜੀ ਤੁਸੀਂ ਗੱਲ ਕਹੀ ਵੀ ਸਾਰੇ ਬੰਦੇ ਭਗਵੰਤ ਮਾਨ ਉਹਨਾਂ ਨੇ
ਇਹ ਜਿਹੜਾ ਕਹਿੰਦਾ ਸੀ ਨਾ ਜੀ ਖਹਿਰਾ ਆਪਣੇ ਪਹਿਲਾਂ ਤਾਂ ਪਿਤਾ ਜੀ ਦੀ ਗੱਲ ਕਰ, ਇਹਦਾ ਮਤਲਬ ਮੇਰੀਆਂ ਪੋਸਟਾਂ ਦੇਖਦਾ ਹੈ। ਫਿਰ ਕਹਿੰਦਾ ਥੱਲੇ ਕਮੈਂਟ ਕਰਾਉਂਦਾ,
ਉਹ ਕਹਿੰਦੇ ਕਮੈਂਟ ਕਰਾਉਂਦੇ ਹੋ ਤੁਸੀਂ, ਤੁਸੀਂ ਬੰਦੇ ਰੱਖੇ ਹੋਏ ਨੇ ਕਮੈਂਟ ਕਰਾਉਣ ਦੇ ਲਈ।
ਹੱਕ ਸੱਚ ਤੇ ਪਹਿਰਾ ਸੁਖਪਾਲ ਸਿੰਘ ਖਹਿਰਾ।
ਹੱਕ ਸੱਚ ਦਾ ਪਹਿਰਾ।
ਇਹਦਾ ਮਤਲਬ ਮੇਰੀ ਪੋਸਟਾਂ ਪੜ੍ਹ ਰਿਹਾ ਰੋਜ਼ ਇਹ ਬੈਠਾ ਵਿਹਲਾ, ਐਵੇਂ ਮਾਰਦਾ ਫਾਈਲਾਂ ਸਾਈਨ ਕਰਦਾ, ਕੁਝ ਨਹੀਂ ਕਰਦਾ। ਸਵੇਰੇ ਉੱਠ ਕੇ ਪਹਿਲਾਂ ਪੋਸਟਾਂ ਪੜ੍ਹਦਾ, ਥੱਲੇ ਕਮੈਂਟ ਪੜ੍ਹਦਾ ਵਾ।
ਤੁਹਾਡੇ ਤੇ ਨਿਗਾਹ ਰੱਖਦੇ ਨੇ ਪੂਰੀ,
ਅੱਛਾ, ਤੁਸੀਂ ਮੈਨੂੰ ਦੱਸੋ ਕਿ LOP ਬਣ ਕਮੈਂਟਾਂ ਨਾਲ ਬਣਾਊਗਾ? ਕੋਈ ਪਾਰਟੀ ਬਣਾਉਂਦੀ ਇਦਾਂ ਕਮੈਂਟਾਂ ਦੇ ਨਾਲ? ਇਹਦਾ ਮਤਲਬ ਇਹਦੇ ਕੋਈ ਇਨਫੋਰਮੇਸ਼ਨ ਆ ਕੋਈ ਕਿ ਕਿਤੇ ਖਹਿਰੇ ਨੂੰ LOP ਨਾ ਬਣਾ ਦੇਣ। ਇਹਦਾ ਮਤਲਬ ਉਹ ਤੋਂ ਵੀ ਡਰਦੇ ਨੇ ਇਹ।
ਇਨਫੋਰਮੇਸ਼ਨ ਪੂਰੀ ਰੱਖਦੇ ਨੇ ਤੁਹਾਡੇ ਬਾਰੇ।
ਹੋ ਸਕਦਾ ਇਹਨਾਂ ਨੂੰ ਜ਼ਿਆਦਾ ਜਾਂਚ ਹੈ ਤਾਂ ਕਹਿੰਦਾ ਮੈਂ ਕੀੜੀ ਕੂੜੀ ਜਾਣਦਾ ਪੰਜਾਬ ਦੀ ਤੇ ਮੈਂ ਸਾਡੀ ਇਨਫੋਰਮੇਸ਼ਨ ਇੰਟੈਲੀਜੈਂਸ ਤਾਂ ਦਿੱਲੀ ਤੱਕ ਕੰਮ ਕਰਦੀ ਆ। ਹੋ ਸਕਦਾ ਇਹਦੇ ਕੋਲ ਕੋਈ ਇਤਲਾਹ ਹੋਵੇ, ਮੇਰੇ ਕੋਲ ਤਾਂ ਕੋਈ ਇਤਲਾਹ ਹੈ।